ਨਾ ਤੂੰ ਨਾ ਭੇਜ।
ਤੇ ਮੈਂ ਭੇਜਦਾ ਫਿਰ, ਉਹ ਤਾਂ ਆਪ ਦੀ ਸੀ। ਮੈਂ ਚੱਕ ਲਿਆਂਦੀ।
ਚੱਲ, ਉਹ ਮੈਂ ਚੱਕਣਾ, ਤੂੰ ਚੱਕ ਲਈ।
ਅੱਜ ਆਪਾਂ ਤੁਹਾਨੂੰ ਪੂਰਾ ਤਗੜਾ ਕ੍ਰਿਕਟ ਦਾ ਮੈਚ ਦਿਖਾਉਣੇ ਆ ਤੇ ਨਾਲੇ ਖਿਡਾਰੀ ਮਿਲਾਉਣੇ ਆ। ਦੇਖੋ, ਕੋਈ ਕੁੜਤੇ ਪਜਾਮੇ ਪਾਈ ਫਿਰਦਾ, ਕੋਈ ਨਿੱਕਰ ਕੁੜਤੇ ਪਾਈ ਫਿਰਦਾ। ਆ ਵਿੱਚ ਕੁੜੀਆਂ ਵੀ ਸ਼ਾਮਲ ਹੈ ਕ੍ਰਿਕਟ ਦੇ ਮੈਚ ਦੇ। ਕੋਈ ਕੁਰਕੁਰੇ ਖਾਈ ਜਾਂਦਾ, ਆਪਦੀ ਪੇਟ ਪੂਜਾ ਕਰੀ ਜਾਂਦਾ। ਇੱਕ ਬੰਦਾ ਹਲਾਂ ਤੇ ਬੈਠਾ ਦੇਖੀ ਜਾਂਦਾ ਦਰਸ਼ਕ ਬਣ ਕੇ। ਇੱਧਰ ਆਪਣਾ ਕਰਮਨ ਜਾਖੜ ਹੈ। ਤੇ ਚਲਾਓ ਹੁਣ ਆ ਹਨੀ, ਹਨੀ ਰਮਾਣਾ, ਤੇ ਨਾਲ ਨਾਲ ਇਹਨਾਂ ਦੀ ਲੜਾਈ ਵੀ ਚੱਲ ਰਹੀ ਆਪਸਰੀ ਚ। ਮੈਚ ਆਪਾਂ ਪੂਰਾ ਦਿਖਾਵਾਂਗੇ ਤੁਹਾਨੂੰ ਇਹਨਾਂ ਦਾ। ਦੇਖ ਸਕਦੇ ਹੋ ਬਾਈ, ਇਹ ਆ ਪਿੰਡਾਂ ਵਾਲੇ ਖਿਡਾਰੀ। ਬਾਲ ਇਹਨਾਂ ਨੇ ਤਾਂਹ ਚੜ੍ਹਾਤੀ ਕੋਠੀ ਦੇ ਉੱਤੇ ਤੇ ਹੁਣ ਲਾਹੁਣ ਗਏ ਆ ਬੰਦੇ, ਫੇਰ ਮਿਲਾਉਣੇ ਆ। ਕਿਵੇਂ ਪੁੱਤ? ਸਤਿ ਸ੍ਰੀ ਅਕਾਲ ਬੁਲਾ ਦੇ। ਲੈ, ਖਿਡਾਰੀ ਡਰ ਗਿਆ ਯਾਰ। ਕਿਵੇਂ ਖਿਡਾਰੀ ਆ, ਤੂੰ ਸੁਣਾ ਦੇ, ਤੇਰਾ ਕੁਰਕਰਾ ਜਿਹਾ ਥੱਲੇ ਡਿੱਗ ਪਿਆ ਹੈਂ।
ਚੱਲ ਬੱਚਾ ਚੱਲ।
ਕਈ ਖਿਡਾਰੀ ਐ ਜਿਹੇ ਜਿਨ੍ਹਾਂ ਦੇ ਦੰਦ ਹੈ ਨਹੀਂਗੇ।
ਓਏ ਆਦੇ ਬੰਦੇ ਉੱਪਰ ਚੜ੍ਹਾ ਦੋ। ਆ ਗਏ ਬੰਦੇ।
ਆਹ ਦੇਖੋ।
ਓਏ ਉੱਪਰ ਤੇ ਮਾਰੀ।
ਦੇਖੋ, ਦੇਖੋ ਬਈ ਦੇਖੋ, ਖਿਡਾਰੀ ਕੋਠਿਆਂ ਤੇ ਚੜ੍ਹੇ, ਆਪ ਹੀ ਗੇਂਦਾਂ ਲਾਹ ਕੇ ਲਈ ਆਉਂਦੇ ਆ। ਚਲੋ ਬਈ ਹੁਣ, ਚਲੋ, ਚਲੋ ਬਈ ਚਲੋ। ਵੇਖੋ ਖਿਡਾਰੀ ਵੇਖੋ, ਦੋ ਗੁੱਤਾਂ ਵਾਲਾ ਖਿਡਾਰੀ ਆਪਣਾ। ਚਲੋ ਕਰਾ। ਬੋਲਿੰਗ ਹੋ ਰਹੀ ਆ, ਹੁਣ ਦੇਖਦੇ ਆ ਆਪਾਂ ਕਿੰਨਾ ਕੁ ਤਕੜਾ ਖਿਡਾਰੀ ਹੈ। ਉਹ ਲੈ, ਖਾਲੀ ਟੱਪ ਗਿਆ ਕੰਮ। ਲੈ ਵੀ ਆਊਟ ਹੋ ਗਿਆ ਖਿਡਾਰੀ। ਹੁਣ ਅਗਲਾ ਖਿਡਾਰੀ ਆ ਰਿਹਾ। ਇਹਨਾਂ ਖਿਡਾਰੀਆਂ ਨੂੰ ਵੀ ਮਿਲੋ। ਓਡਾ ਕੱਦ ਹੀ ਹੈ ਨਹੀਂਗਾ, ਜਿੰਨੀ ਉੱਚੀ ਗੇਂਦ ਟਪਾ ਤੀ ਖਿਡਾਰੀ ਦੇ ਉੱਤੋਂ ਦੀ। ਨਾਲ ਨਾਲ ਹੱਸਦਾ ਵੀ ਹੈ ਬੰਦਾ।
ਪਰਸ ਰੋਡ ਨਹੀਂ ਲੱਗ ਗਿਆ ਕੁਝ ਵੀ।
ਚੱਲ, ਚੱਲੋ। ਆਹ ਦੋ ਖਿਡਾਰੀ ਆ ਬੈਠੇ ਆ, ਥੱਕ ਗਏ ਇਹ ਦੋਵੇਂ।
ਪੰਜ ਫੜ ਲੈ, ਫੜਾ ਫਿਰ।
ਠੀਕ ਆ, ਸਾਰੇ ਬੱਚਿਆਂ ਨਾਲ ਮਿਲਾਤਾ ਆਪਸ ਨੂੰ। ਖਾ ਲਏ ਕੁਰਕੁਰੇ ਕੇ? ਹੋਰ ਵੀ ਹੈ। ਓਕੇ ਬਾਈ, ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ।